ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ। ਹੋਰ ਸਭ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਚੜ੍ਹਦੀ ਕਲਾ 'ਚ ਰਿਹਾ ਕਰੋ ਵੀਰੇ, ਠੀਕ ਆ? ਵੀ ਢਹਿੰਦੀ ਕਲਾ 'ਚ ਨਹੀਂ ਕਦੇ ਵੀ ਰਹਿਣਾ ਚਾਹੀਦਾ, ਚੜ੍ਹਦੀ ਕਲਾ 'ਚ ਰਹਿਣਾ ਚਾਹੀਦਾ, ਠੀਕ ਆ? ਅੱਜ ਆਪਾਂ ਵੀਰੇ ਜਿਹੜੀ ਆਪਣੀ ਅਗੇਤੀ ਜੀਰੀ ਤੀ, ਉਹਨੂੰ ਤਕਰੀਬਨ ਚਾਲੀ ਦਿਨ ਹੋ ਗਏ ਜੀਰੀ ਲੱਗੀ ਨੂੰ, ਠੀਕ ਆ? ਵਿੱਚ ਬਹੁਤ ਵੀਰ ਸਪਰੇਅ ਕਰ ਰਹੇ ਨੇ, ਠੀਕ ਆ? ਆਪਾਂ ਵੀ ਜਾਣੀ ਤਿੰਨ ਚਾਰ ਸਾਲ ਪਹਿਲਾਂ ਸਪਰੇਅ ਉਹ ਕਰਦੇ ਹੁੰਦੇ ਤੇ ਵੀਰੇ, ਹੁਣ ਜਾਣੀ ਆਪਾਂ ਨੂੰ ਤਿੰਨ ਚਾਰ ਸਾਲ ਤੋਂ ਪਦਾਨ ਦਾ ਰਿਜ਼ਲਟ ਜ਼ਿਆਦਾ ਲੱਗਿਆ, ਠੀਕ ਆ? ਆਪਾਂ ਵੀਰੇ ਪਦਾਨ ਏ ਪਾਉਂਦੇ ਆ, ਵੀ ਉਹ ਕੰਮ ਨਹੀਂ ਹੈਗਾ ਵੀ ਆਪਾਂ ਵੀ ਵੀਡੀਓ ਬਣਾਉਣ ਦੇ ਮਾਰੇ ਜਾਂ ਊਈਓ ਕਹੀ ਜਾਈਏ ਵੀ ਨਾ ਜੀ ਨਾ, ਆਪਾਂ ਤਾਂ ਸਪਰੇਅ ਕਰਦੇ ਆ, ਠੀਕ ਆ? ਵੀ ਆਪਾਂ ਵੀਰੇ ਪਾਉਂਦੇ ਆ ਪਦਾਨ, ਠੀਕ ਆ? ਇੱਕ ਤਾਂ ਐਤਕੀ ਮੌਸਮ ਬਹੁਤ ਖਰਾਬ ਚੱਲ ਰਿਹਾ, ਮਹਿੰਗੀਆਂ ਦਵਾਈਆਂ ਨੇ, ਸਸਤੀਆਂ ਦਵਾਈਆਂ ਨਹੀਂ ਹੈਗੀਆਂ ਹੁਣ, ਠੀਕ ਆ? ਵੀ ਉਹਦਾ ਵੀ ਕੀ ਫਾਇਦਾ। ਹੁਣ ਜਿਵੇਂ ਕੱਲ੍ਹ ਇੱਕ ਵੀਰ ਸਾਡੇ ਨਾਲ ਵੱਟ ਨਾਲ ਵੱਟ ਆ, ਸਪਰੇਅ ਕਰ ਰਿਹਾ ਸੀ, ਸਪਰੇਅ ਕਰਦੇ ਕਰਦੇ ਹੀ ਮੀਂਹ ਆ ਗਿਆ, ਠੀਕ ਆ? ਉਹ ਚਲੋ ਚਾਹੇ ਹੁਣ ਆਪਾਂ ਵੀਰੇ ਉਹ ਵਿੱਚ ਸਟਿੱਕਰ ਪਾਉਂਦੇ ਆ, ਪਰ ਫੇਰ ਵੀ ਮਨ ਦੇ ਵਿੱਚ ਡਰ ਤਾਂ ਰਹਿੰਦਾ ਵੀ ਦਵਾਈਆਂ ਮਹਿੰਗੀਆਂ ਨੇ, ਵੀ ਯਾਰ ਖਨੀ ਕੰਮ ਹੋਊ ਕਰੂਗੀ ਦਵਾਈ, ਖਨੀ ਨਹੀਂ ਕਰੂਗੀ, ਹਨਾ? ਉਹ ਮਨ 'ਚ ਫਿਰ ਇਹੋ ਜਿਹਾ ਕੰਮ ਕਾਹਦੇ ਵਾਸਤੇ ਆਪਾਂ ਵੀਰੇ ਕਰੀਏ, ਜਿਹੜਾ ਕੰਮ ਕਰਕੇ ਵੀ ਬਾਅਦ ਦੇ ਵਿੱਚੋਂ ਮਨ ਦੇ ਵਿੱਚ ਫੇਰ ਧੁੱਕ ਧੁਕਾ ਰਹੇ, ਹਨਾ? ਵੀ ਆਪਾਂ ਉਹ ਉਹ ਗੱਲਾਂ ਸਾਰੀਆਂ ਸੋਚ ਕੇ ਤਾਂ ਆਪਾਂ ਅੱਜ ਪਦਾਨ ਲੈ ਕੇ ਆਏ ਆ। ਹੁਣ ਆਪਾਂ ਉਰੇ ਉਰੋਂ ਜਿਹੜੀ ਡਹਿਰ ਵਾਲੀ ਜ਼ਮੀਨ ਆ, ਉਰੋਂ ਸਟਾਰਟ ਕਰਨਾ। ਇੱਕ ਹੋਰ ਆ ਵੀਰੇ ਗੱਲ, ਜਿਵੇਂ ਦਵਾਈਆਂ ਵਾਲੇ ਨੇ ਸਾਰੇ ਕਹਿੰਦੇ ਨੇ ਡੇਢ ਕਿਲੋ ਵਿੱਘੇ ਦੀ ਪਦਾਨ ਪਾਓ, ਆਪਾਂ ਪਾਉਣੇ ਵੀ ਦੋ ਕਿਲੋ ਆ, ਠੀਕ ਆ? ਵੀ ਆਪਾਂ ਐਂ ਕਹਿੰਦੇ ਆ ਵੀ ਵਧੀਆ ਮਨ ਰਿਜ਼ਲਟ ਆਵੇ ਯਾਰ, ਠੀਕ ਆ? ਐ ਨਾ ਹੋਵੇ ਵੀ ਦਸ ਪੰਦਰਾਂ ਦਿਨਾਂ ਨੂੰ ਫੇਰ ਆਪਾਂ ਦੁਬਾਰੇ ਢੋਲੀਆਂ ਚੱਕ ਲਈਏ, ਠੀਕ ਆ? ਹੁਣ ਵੀਰੇ ਆਪਾਂ ਬਸ ਜਦ ਜੀਰੀ ਐਨ ਭਗੋਲੇ ਆ ਜੂਗੀ, ਜਦ ਸਪਰੇਅ ਕਰਨੀ ਆ ਬਸ, ਠੀਕ ਆ ਜੀ? ਹੁਣ ਅੱਜ ਆਪਾਂ ਲੱਗਦੇ ਆ ਪਦਾਨ ਪਾਉਣ। ਚੱਕੋ ਵੀ ਮੁੰਡਿਓ, ਇਹ ਧਰ ਲਾ ਪੱਚੀ ਹਜ਼ਾਰ ਪੱਚੀ ਪੰਜਾਹ, ਉਹਦੇ ਵਿੱਚ ਪੰਜ ਕਿਲੋ ਆ, ਪਚਵੰਜਾ ਹੈ, ਪੰਜ ਕਿਲੋ ਘੱਟ ਆ। ਚੱਲ ਕੋਈ ਗੱਲ ਨਹੀਂ, ਕਰਦੇ ਆ ਹੀਲਾ। ਇੱਕ ਨਾ ਵੀਰੇ ਇਹ ਜਿਹੜੀ ਗੱਡੀ ਆ ਡਬਲ ਕੈਬਨ ਯੂਟਿਲਿਟੀ, ਵੈਸੇ ਤਾਂ ਆਪਾਂ ਵੀਰੇ ਜਿਹੜਾ ਦੁੱਧ ਹੈ, ਦੁੱਧ ਮੰਨ ਕੇ ਚੱਲੋ ਪੰਜ ਚਾਰ ਪਿੰਡ ਛੱਡ ਕੇ ਪਾ ਕੇ ਆਉਣੇ ਆ, ਆਪਾਂ ਨੂੰ ਤਾਂ ਆਪਾਂ ਨੂੰ ਤਾਂ ਊਂ ਵੀ ਵੈਸੇ ਦੀ ਲੋੜ ਤੀ, ਠੀਕ ਆ ਵੀ। ਪਰ ਇਹ ਵੀਰੇ ਜਿਵੇਂ ਖੇਤੀ ਵਾਸਤੇ ਹੁਣ ਸੰਦ ਜਿਵੇਂ ਟਰੈਕਟਰ, ਹਲ, ਹੈਰੋਂ, ਇਹ ਚੀਜ਼ਾਂ ਇਹ ਜ਼ਰੂਰੀ ਹੋ ਗਈਆਂ ਹਨਾ। ਖੇਤੀ ਜਿਹੜੇ ਵੀਰਾਂ ਦੀ ਖੇਤੀ ਮੰਨ ਕੇ ਚੱਲੋ ਥੋੜੀ ਮੋਟੀ ਅੱਡ ਅੱਡ ਜ਼ਮੀਨਾਂ ਦੇ ਵਿੱਚ ਆ, ਉਹਨਾਂ ਨੂੰ ਇਹ ਬਹੁਤ ਜ਼ਿਆਦਾ ਜ਼ਰੂਰੀ ਸੰਦ ਆ ਇਹ ਵੀ ਹਨਾ। ਆਪਾਂ ਲਿਆ ਤਾਂ ਬਹੁਤ ਮਨ ਭਾਅ 'ਚ ਇਹਦੀ ਮੋਟਰਸਾਈਕਲ ਦੇ ਮੁੱਲ 'ਚ ਮਿਲ ਗਈ ਦੀ ਸਵਾ ਡੇਢ ਕੁ ਲੱਖ ਦੀ ਵੀ, ਪਰ ਵਿਚਾਰੀ ਇੰਨਾ ਕੰਮ ਦਿੰਦੀ ਆ ਇਹ, ਇਹ ਵੀ ਸੰਦ ਜ਼ਰੂਰੀ ਆ। ਹੁਣ ਦੇਖੋ ਯੂਰੀਆ ਲੈ ਕੇ ਆਉਣਾ, ਕੋਈ ਪਦਾਨ ਲੈ ਕੇ ਆਉਣਾ, ਕੋਈ ਆਲੂ ਬੀਜ ਦੇ ਵੇਲੇ ਕੋਈ ਚੀਜ਼ ਘਟ ਗਈ, ਪੰਜ ਚਾਰ ਥੈਲੇ ਡਾਈ ਦੇ ਜਾਂ ਆਲੂ ਦਾ ਬੀਜ ਘਟ ਗਿਆ, ਜਿਹੜਾ ਕੁਛ ਮਰਜ਼ੀ ਲਿਆਓ, ਲੇਬਰ ਲੈ ਕੇ ਆਉਣੀ ਆ, ਲੇਬਰ ਛੱਡ ਕੇ ਆਉਣੀ ਆ, ਜਾਣੀ ਇਹ ਚੀਜ਼ ਦਾ ਬਹੁਤ ਜ਼ਿਆਦਾ ਫਾਇਦਾ ਇਹਦਾ ਗੱਡੀ ਦਾ ਹਨਾ। ਇਹ ਵੀ ਬਹੁਤ ਜ਼ਰੂਰੀ ਸੰਦ ਆ। ਬਾਕੀ ਹੁਣ ਆਪਾਂ ਰਲਾ ਕੇ ਪਾਵਾਂਗੇ ਵੀ ਵੀਰੇ ਆਪਾਂ। ਹੁਣ ਤੁਸੀਂ ਫੇਰ ਵਿੱਚ ਵੀਰ ਕਹਿਣਗੇ ਵੀ ਇਹ ਕਵੇਂ ਐਕਣ ਕੋਈ ਨਹੀਂ ਪਾਉਂਦਾ। ਆਪਾਂ ਵੀਰੇ ਥੋੜੇ ਜਿਹੇ ਯੂਰੀਏ ਦੇ ਵਿੱਚ ਰਲਾ ਕੇ ਪਦਾਨ ਪਾਉਣੇ ਆ, ਕਿਉਂ ਮਹਿੰਗੀਆਂ ਨੇ ਦਵਾਈਆਂ, ਵੀ ਸਾਣਾ ਸਹੀ ਆ ਜਾਵੇ, ਠੀਕ ਆ। ਪਹਿਲਾਂ ਚੰਗੀ ਤਰ੍ਹਾਂ ਜਿਹੜੇ ਆਪਣੇ ਬੰਦੇ ਨੇ ਚੰਗੀ ਤਰ੍ਹਾਂ ਤੇਲ ਤੂਲ ਲਾ ਲੈਂਦੇ ਨੇ ਐਨ ਸਮਾਰ ਕੇ ਸਾਰੇ ਸਰੀਰ ਨੂੰ, ਫੇਰ ਆਪਾਂ ਪਾਉਣੇ ਆ, ਠੀਕ ਆ। ਹੁਣ ਆਪਾਂ ਰਲਾਉਣੇ ਆ, ਰਲਾ ਕੇ ਤੁਹਾਨੂੰ ਆਪਣੇ ਸਿੱਟਾ ਆਉਂਦਾ ਵੀ ਦਿਖਾਵਾਂਗੇ, ਠੀਕ ਆ ਜੀ। ਹੁਣ ਆਪਾਂ ਰਲਾਉਣੇ ਆ, ਕੋਈ ਗੱਲ ਨਹੀਂ। ਲਾਗੇ ਦੇਖੋ ਜੀ ਆਪਣੇ ਬੱਬਰ ਸ਼ੇਰ ਬੰਦੇ ਦੋਏ, ਠੀਕ ਆ, ਪ੍ਰਮਾਤਮਾ ਦਾ ਨਾਮ ਲੈ ਕੇ। ਕੋਈ ਇਹਨਾਂ ਨੂੰ ਮੰਨ ਕੇ ਚੱਲੋ ਦੱਸਣ ਦਾ ਨਹੀਂ ਲੋੜ ਹੈਗੀ, ਕਿਉਂ ਪੁਰਾਣੇ ਬੰਦੇ ਨੇ ਜੀ, ਆਪਦੇ ਆਪ ਐਨ ਸਹੀ ਹਿਸਾਬ ਨਾਲ ਪਾਉਂਦੇ ਨੇ। ਬਹੁਤ ਪੁਰਾਣੇ ਬੰਦੇ ਨੇ, ਜਦ ਮੈਂ ਵੀ ਛੋਟਾ ਜਿਹਾ ਹੁੰਦਾ ਤੀ ਜੱਦੇ ਆਉਂਦੇ ਨੇ, ਇਹ ਵੀ ਛੋਟੇ ਛੋਟੇ ਜਿਹੇ ਤੇ ਜ਼ਿਆਦਾ, ਠੀਕ ਆ, ਜੱਦੇ ਵਿਚਾਰੇ ਕੰਮ ਕਰਦੇ ਨੇ। ਹੁਣ ਆਪਾਂ ਪਦਾਨ ਪਾ ਦਾਂਗੇ ਜੀ, ਚਲੋ ਆਪਣੀ ਟੈਨਸ਼ਨ ਖਤਮ ਆ। ਫੇਰ ਹੁਣ ਜਦ ਆਪਣੀ ਜੀਰੀ ਗੋਭ ਦੇ ਵਿੱਚ ਆ ਜੂਗੀ ਜਾਂ ਕੋਈ ਕੋਈ ਸਿੱਟਾ ਕੱਢਣ ਦੀ ਤਿਆਰੀ 'ਚ ਹੋਊਗੀ, ਜਦ ਆਪਾਂ ਜਾਣੀ ਸਪਰੇਅ ਕਰਾਂਗੇ ਜੀ।
ਇੱਧਰ ਜਗ੍ਹਾ ਛੱਡਦਾ ਨਹੀਂ ਜਾਂ ਇੱਕ ਫਾਂਟ ਬਾਅਦ ਚ ਕਰ ਲਈ।
ਨਰੇਸ਼, ਇੱਧਰਲੀ ਸਾਈਡ ਬਾਅਦ ਚੋਂ ਮਾਰੇਗਾ ਫਿਰ। ਠੀਕ ਆ, ਠੀਕ ਆ, ਛਡਾ ਲਈ, ਠੀਕ ਆ। ਚਲੋ ਬਹੁਤ ਵਧੀਆ ਮੁੰਡੇ ਕੰਮ ਕਰਦੇ ਨੇ। ਹੋਰ ਵੀ ਸਾਰੇ ਵੀਰਾਂ ਨੂੰ ਬੇਨਤੀ ਆ ਵੀਰੇ, ਆਪਦਾ ਦੇਖ ਕੇ, ਠੀਕ ਆ, ਸਪਰੇਅ ਕਰਨੀ ਆ, ਤੁਹਾਨੂੰ ਸਪਰੇਅ ਲੋਟ ਲੱਗਦੀ ਆ ਸਪਰੇਅ ਕਰੋ, ਠੀਕ ਆ। ਨਹੀਂ ਆਪਦਾ ਵੀਰੇ ਭਾਈ ਅਸੀਂ ਤਾਂ ਮੌਸਮ ਦੇ ਹਿਸਾਬ ਨਾਲ ਦੇਖ ਕੇ ਸਾਨੂੰ ਤਾਂ ਪਦਾਨ ਦਾ ਠੀਕ ਲੱਗਿਆ। ਨਾਲੇ ਕਈ ਗੱਲਾਂ ਹੁੰਦੀਆਂ ਨੇ ਥੋੜਾ ਜਿਹਾ ਵੀ ਕੋਈ ਢਲੀ ਆਪਣੀ ਕੋਈ ਉੱਚੀ ਨੀਵੀਂ ਹੁੰਦੀ ਆ, ਉਹ ਪਦਾਨ ਨਾਲ ਵੀ ਐਨ ਸੈੱਟ ਹੋ ਜਾਂਦੀ ਆ ਫਸਲ। ਇੱਕ ਭਾਈ ਪਦਾਨ ਤੋਂ ਬਾਅਦ ਆਪਣੀ ਜੀਰੀ ਆ ਜਿਹੜੀ ਦੇਖਣ ਨੂੰ ਬਹੁਤ ਵਧੀਆ ਲੱਗਦੀ ਆ, ਬਹੁਤ ਚੌੜਾ ਪੱਤਾ ਕਰ ਦਿੰਦੀ ਆ ਹਨਾ, ਐਨ ਪਤਾ ਲੱਗਦਾ ਹੁੰਦਾ, ਐਨ ਨੋਕਾਂ ਤਿੱਖੀਆਂ ਖੜੀਆਂ ਹੁੰਦੀਆਂ ਨੇ ਤਾਹਾਂ ਨੂੰ ਵੀ ਪਦਾਨ ਪਈ ਵੀ ਆ, ਠੀਕ ਆ।
ਤਾਂ ਕਰਕੇ ਸਾਨੂੰ ਤਾਂ ਭਾਈ ਪਦਾਨ ਵਧੀਆ ਲੱਗਿਆ। ਸਾਡੇ ਤਾਂ ਜੀ ਪਦਾਨ ਦਾ ਰਿਜ਼ਲਟ ਵੀ ਵੱਧ ਆਇਆ ਔਰ ਪਦਾਨ ਪਾਈ ਵੀ ਜੀਰੀ ਵੀ ਵੱਧ ਨਿਕਲਦੀ ਆ, ਤਾਂ ਆਪਾਂ ਵੀਰੇ ਪਦਾਨ ਪਾਉਂਦੇ ਆ। ਬਾਕੀ ਜਿਵੇਂ ਵੀਰੋ ਤੁਹਾਨੂੰ ਸਹੀ ਲੱਗਦਾ ਹੋਊਗਾ, ਤੁਸੀਂ ਆਪਦੇ ਹਿਸਾਬ ਨਾਲ ਸਪਰੇਅ ਵੀ ਕਰ ਸਕਦੇ ਹੋ, ਪਦਾਨ ਵੀ ਪਾ ਸਕਦੇ ਹੋ, ਹਨਾ ਵੀ। ਪਰ ਆਇਆ ਵੀ ਹਰੇਕ ਕੰਮ ਦੀ ਬੱਤ ਹੁੰਦੀ ਆ, ਉਹ ਬੱਤ ਸਾਂਭੋ ਜ਼ਰੂਰ। ਆਹੀ ਸਾਰੇ ਵੀਰਾਂ ਨੂੰ ਬੇਨਤੀ ਆ, ਠੀਕ ਆ ਜੀ। ਇੱਕ ਵੀਰ ਬਣ ਕੇ ਆਪਣੇ YouTube channel ਤੇ ਉਹਨੂੰ ਫੋਲੋ ਜ਼ਰੂਰ ਵੱਧ ਤੋਂ ਵੱਧ ਕਰੋ, ਘੰਟੀ ਵਾਲਾ ਬਟਨ ਦਬਾਓ, ਇਹ ਸਾਰੇ ਵੀਰਾਂ ਨੂੰ ਬੇਨਤੀ ਆ। ਧੰਨਵਾਦ ਜੀ।